ਧੰਨ ਧੰਨ ਜਗਤ ਗੁਰੂ ਸ੍ਰੀ guru nanak dev ji, ਜੋ ਜਗਤ ਨੂੰ ਤਾਰਨ ਵਾਲੇ ਆ, ਉਹਨਾਂ ਦਾ ਸਾਲਾਨਾ gurpurab ਹੈ ਜਿਹੜਾ 556ਵਾਂ, ਉਹ 5 ਨਵੰਬਰ 2025 ਨੂੰ ਜਿਹੜਾ ਬੜੀ ਧੂਮ-ਧਾਮ ਨਾਲ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵਰਲਡ ਦੇ ਪੱਧਰ ਤੇ ਜਿਹੜੀਆਂ ਉਹ ਮਨਾ ਰਹੀਆਂ ਨੇ। ਗੁਰਦੁਆਰਾ ਸ੍ਰੀ ਬੇਰ ਸਾਹਿਬ sultanpur lodhi ਵਿਖੇ ਵੀ ਇਹ, ਜਿਸ ਨੂੰ ਕਿ ਦੂਸਰਾ ਨਨਕਾਣਾ ਕਹਿੰਦੇ ਨੇ, ਇੱਥੇ ਬੜਾ ਵੱਡੇ ਪੱਧਰ ਤੇ ਧੂਮ-ਧਾਮ ਨਾਲ ਜਿਹੜਾ ਇਹ gurpurab ਮਨਾਇਆ ਜਾਂਦਾ ਹੈ। ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਨਯੋਗ ਪ੍ਰਧਾਨ ਸਾਹਿਬ ਜਥੇਦਾਰ ਹਰਮਿੰਦਰ ਸਿੰਘ ਜੀ ਧਾਮੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਗੁਰੂ ਨਾਨਕ ਨਾਮ ਲੇਵਾ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਇੱਥੇ gurpurab ਜਿਹੜਾ 5 ਨਵੰਬਰ ਨੂੰ ਬੜੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ, ਜਿਸ ਦੀਆਂ ਕਿ ਤਿਆਰੀਆਂ ਤਕਰੀਬਨ ਜਿਹੜੀਆਂ ਉਹ ਮੁਕੰਮਲ ਹੋ ਚੁੱਕੀਆਂ, ਜਿਸ ਤਰ੍ਹਾਂ ਕਿ ਲੰਗਰਾਂ ਦੇ ਪ੍ਰਬੰਧ, ਰਿਹਾਇਸ਼ਾਂ ਦੇ ਪ੍ਰਬੰਧ, ਜਾਂ ਜਿਸ ਤਰ੍ਹਾਂ ਕਿ ਦਰਬਾਰ ਸਾਹਿਬ ਦੀ ਫੁੱਲਾਂ ਨਾਲ ਜਿਹੜੀ ਉਹ decoration ਕੀਤੀ ਜਾ ਰਹੀ ਹੈ। ਇਹ ਫੁੱਲਾਂ ਦੀ decoration ਵੀ ਹੈ ਜਿਹੜੀ ਵੱਖ-ਵੱਖ ਤਰ੍ਹਾਂ ਦੇ ਫੁੱਲ ਜਿਹੜੇ ਇਹ ਕੁਝ ਫੋਰਨ ਕੰਟਰੀਆਂ ਤੋਂ ਵੀ ਮੰਗਵਾ ਕੇ ਇਹ ਸੰਗਤ ਜਿਹੜੀ ਇਹ ਕਰਦੀ ਹੈ। ਇਹ ਜਿਹੜੀ ਫੁੱਲਾਂ ਦੀ ਸੇਵਾ, ਇਹ ਵੀ ਸੰਗਤ ਜਿਹੜੀ ਇਹ ਫ੍ਰੀ ਸੇਵਾ ਹੀ ਕਰਦੀ ਹੈ, ਤਾਂ ਕੋਈ ਯਾਨੀ ਕਿ ਗੁਰਦੁਆਰਾ ਸਾਹਿਬ ਤੋਂ ਜਾਂ ਸ਼੍ਰੋਮਣੀ ਕਮੇਟੀ ਤੋਂ ਪੈਸਾ ਨਹੀਂ ਲੈਂਦੀ। ਆਓ, guru nanak dev ji ਦਾ ਸਾਲਾਨਾ gurpurab ਹੈ ਜਿਹੜਾ ਉਹ 5 ਨਵੰਬਰ ਨੂੰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਆਓ ਗੁਰੂ ਘਰ ਨਤਮਸਤਕ ਹੋ ਕੇ ਗੁਰੂ ਨਾਨਕ ਦੇਵ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।